ਸੁਤੰਤਰਤਾ ਦਿਹਾੜੇ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਅੰਦਰੂਨੀ ਹਿੱਸਿਆਂ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਉੱਥੇ ਹੀ ਹੋਰਨਾਂ ਸੂਬਿਆਂ ਨਾਲ ਲੱਗਦੀਆਂ ਸੀਮਾਵਾਂ ਤੇ ਵੀ ਪੰਜਾਬ ਪੁਲਿਸ ਵੱਲੋਂ ਚੌਕਸੀ ਵਧਾਈ ਗਈ ਹੈ। ਪੁਲਿਸ ਵੱਲੋਂ ਜੰਮੂ ਕਸ਼ਮੀਰ ਨੂੰ ਪੰਜਾਬ ਨਾਲ ਜੋੜਦੇ ਮਾਧੋਪੁਰ ਨਾਕੇ ਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਜੰਮੂ ਕਸ਼ਮੀਰ ਤੋਂ ਪੰਜਾਬ ਵਿੱਚ ਦਾਖਲ ਹੋਣ ਵਾਲੇ ਹਰ ਵਾਹਨ ਦੀ ਬਾਰੀਕੀ ਨਾਲ ਤਲਾਸ਼ੀ ਕੀਤੀ ਜਾ ਰਹੀ ਹੈ, ਤਾਂ ਜੋ ਸੁਤੰਤਰਤਾ ਦਿਹਾੜੇ ਤੇ ਕੋਈ ਸ਼ਰਾਰਤੀ ਅਨਸਰ ਕਿਸੇ ਅਣਸੁਖਾਵੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਪਿੱਛੇ ਵੀ ਨਾਕੇ ਤੇ ਰੋਕਦੇ, ਪੰਦਰਾਂ ਅਗਸਤ ਦੀ ਸਾਰੀ ਚੈਕਿੰਗ ਹੋਣ ਰਹੀ। ਇੱਥੇ ਵੀ ਬਹੁਤ ਵਧੀਆ ਲੱਗਿਆ, ਸਾਰੇ ਚੈਕਿੰਗ ਹੋਣ ਦੀ ਹੈ ਗੱਡੀ ਦੀ, ਕੀ ਗੱਡੀ ਦੀ ਚੈਕਿੰਗ ਕਰਦੇ ਆ ਤੇ ਸਾਡੇ ਤਾਈਂ ਵੀ ਬੜਾ ਅੱਛਾ ਹੈ ਕਿ ਚੈਕਿੰਗ ਹੋ ਰਹੀ ਹੈ ਕਿ ਇੱਕ ਸੁਰੱਖਿਆ ਲੈ ਕੇ। ਹਾਂਜੀ।
ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਆ ਰਹੀ ਸਰ, ਬੜਾ ਅੱਛਾ ਲੱਗ ਰਿਹਾ।
ਕੋਈ ਤੰਗ ਪਰੇਸ਼ਾਨ ਪੁਲਿਸ ਕਰਦੀ ਪਈ ਹੋਏ?
ਨਹੀਂ ਨਹੀਂ, ਕੋਈ ਪਰੇਸ਼ਾਨ ਬਿਲਕੁਲ ਤੰਗ ਨਹੀਂ ਕਰਦੇ, ਬੜਾ ਪਿਆਰ ਨਾਲ ਸਾਰੇ ਸਹਿਯੋਗ ਦਿਆ ਦੇ, ਦੱਸੋ ਕਿ ਗੱਡੀ 'ਚ ਕੀ ਨਹੀਂ ਹੈ।
ਹਾਂ ਸਰ, ਇੱਥੇ ਚੈਕਿੰਗ ਹੋ ਰਹੀ ਹੈ। ਸ- ਸਭ ਤੋਂ ਵਧੀਆ ਗੱਲ ਹੈ ਕਿਉਂਕਿ ਅੱਜ ਕੱਲ੍ਹ ਟੈਰਰਿਸਟਾਂ ਦਾ ਬਹੁਤ ਮਾਹੌਲ ਫੈਲਿਆ ਹੋਇਆ ਸਾਡੇ ਇੰਡੀਆ ਵਿੱਚ। ਉਸ ਕਾਰਨ ਇੱਥੇ ਬਹੁਤ ਵਧੀਆ ਤਰੀਕੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਹਰ ਗੱਡੀ ਨੂੰ ਰੋਕਿਆ ਜਾ ਰਿਹਾ, ਪੂਰਾ ਫੁੱਲ ਚੈੱਕ ਕੀਤਾ ਜਾ ਰਿਹਾ।
ਪਹਿਲੇ ਵੀ ਕਿਹੜੀ ਚੈਕਿੰਗ ਹੁੰਦੀ ਹੈ ਜਾਂ ਹੁਣ ਪੰਦਰਾਂ ਅਗਸਤ ਨੂੰ ਲੈ ਕੇ ਕਰ ਰਹੇ ਨੇ?
ਨਹੀਂ ਸਰ, ਵੈਸੇ ਵੀ ਵਿੱਚ ਵਿੱਚ ਹੁੰਦੀ ਰਹਿੰਦੀ ਹੈ ਚੈਕਿੰਗ, ਲੇਕਿਨ ਇਸ ਲਈ ਕੁਝ ਜ਼ਿਆਦਾ ਹੀ ਸਖਤੀ ਹੋ ਗਈ ਹੈ। ਪਾਰ ਵੀ ਚੈਕਿੰਗ ਹੋਈ ਹੈ ਸਾਡੀ, ਇੱਥੇ ਵੀ ਚੈਕਿੰਗ ਹੋਈ ਆ। ਬਹੁਤ ਅੱਛੀ ਗੱਲ ਹੈ ਸਰ।
ਕੋਈ ਪੁਲਿਸ ਵੱਲੋਂ ਕੋਈ ਮੁਸ਼ਕਲ ਤਾਂ ਨਹੀਂ?
ਨਹੀਂ ਨਹੀਂ ਸਰ, ਕੋਈ ਤੰਗੀ ਨਹੀਂ ਹੈ ਸਰ, ਕੋਈ ਤੰਗ ਨਹੀਂ ਕਰ ਰਿਹਾ। ਉਹਨੇ ਆਪਣਾ ਕੰਮ ਕਰਨਾ, ਉਹਦੀ ਡਿਊਟੀ ਹੈਗੀ ਆ, ਉਹ ਡਿਊਟੀ ਕਰ ਰਹੇ ਨੇ।
ਜੋ ਸਾਨੂੰ ਹਦਾਇਤਾਂ ਮਿਲੀਆਂ, ਉਹਦੇ ਮੁਤਾਬਕ ਅਸੀਂ ਸਿਕਿਉਰਿਟੀ ਆਪਣੀ ਟਾਈਟ ਕੀਤੀ ਹੋਈ ਹੈ ਔਰ ਅਮਰਨਾਥ ਯਾਤਰਾ ਚੱਲ ਰਹੀ ਹੈ, ਉਹਦੇ ਕਰਕੇ ਵੀ ਆਪਣੀ ਸਿਕਿਉਰਿਟੀ ਟਾਈਟ ਕੀਤੀ ਹੋਈ ਹੈ।
ਕਿਹੜੀਆਂ ਕਿਹੜੀਆਂ ਫੋਰਸਾਂ ਇੱਥੇ ਲੱਗੀ ਦੀਆਂ?
ਸਾਡੇ ਕੋਲ ਬੀਐਸਐਫ, ਏਆਰਪੀ ਔਰ ਡਿਸਟ੍ਰਿਕਟ ਪੁਲਿਸ।
ਦਿਨ ਰਾਤ ਹੀ ਇੱਥੇ ਜਿਹੜੀ?
ਦਿਨ ਰਾਤ ਚੌਵੀ ਘੰਟੇ ਡਿਊਟੀ ਚੱਲਦੀ ਆ, ਚੱਲ ਰਹੀ ਆ ਔਰ ਵਧੀਆ ਡਿਊਟੀ ਕਰ ਰਹੇ ਆ।
ਸਰ, ਇੱਥੇ ਮਾਧੋਪੁਰ ਦੇ ਵਿੱਚ ਹੀ ਹੈਗੇ ਆ ਜਾਂ ਅ, ਸ਼ਹਿਰ ਦੇ ਵਿੱਚ ਵੀ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਪੂਰੀ ਤਰ੍ਹਾਂ ਅ, ਸੁਰੱਖਿਆ ਜਿਹੜੀ ਪੁਖਤਾ ਹੈ?
ਇਹ ਟੋਟਲ ਡਿਸਟ੍ਰਿਕਟ ਦੇ ਵਿੱਚ ਅਲਰਟ ਚੱਲ ਰਿਹਾ। ਟੋਟਲ ਡਿਸਟ੍ਰਿਕਟ ਦੇ ਵਿੱਚ ਅਮਰਨਾਥ ਔਰ ਪੰਦਰਾਂ ਅਗਸਤ ਦੇ ਕਰਕੇ ਟੋਟਲ ਡਿਸਟ੍ਰਿਕਟ ਦੇ ਵਿੱਚ ਅਲਰਟ ਚੱਲ ਰਿਹਾ। ਫੋਰਸ ਆਪਣੀ ਡਿਊਟੀ ਵਧੀਆ ਤਨਦੇਹੀ ਨਾਲ ਕਰ ਰਹੀ ਹੈ।
ਦੱਸ ਦਈਏ, ਸੁਰੱਖਿਆ ਦੇ ਲਿਹਾਜ਼ ਨਾਲ ਪਠਾਨਕੋਟ ਇੱਕ ਸੰਵੇਦਨਸ਼ੀਲ ਜ਼ਿਲ੍ਹਾ ਹੈ ਅਤੇ ਪਿਛਲੇ ਕੁਝ ਦਿਨਾਂ ਤੋਂ ਵੱਖ-ਵੱਖ ਥਾਵਾਂ ਤੋਂ ਸ਼ੱਕੀ ਨਜ਼ਰ ਆਉਣ ਦੇ ਮਾਮਲੇ ਵੀ ਸਾਹਮਣੇ ਆ ਰਹੇ ਹਨ, ਜਿਸ ਕਾਰਨ ਪੁਲਿਸ ਵੱਲੋਂ ਅੰਤਰਰਾਜੀ ਨਾਕਿਆਂ ਅਤੇ ਜ਼ਿਲ੍ਹੇ ਦੇ ਦਸ ਦੇ ਕਰੀਬ ਨਾਕਿਆਂ ਤੇ ਚੌਵੀ ਘੰਟੇ ਚੈਕਿੰਗ ਕੀਤੀ ਜਾ ਰਹੀ ਹੈ। ਬਾਹਰਲੇ ਜ਼ਿਲ੍ਹਿਆਂ ਤੋਂ ਵੀ ਫੋਰਸ ਨਾਕਿਆਂ ਤੇ ਤੈਨਾਤ ਕੀਤੀ ਗਈ ਹੈ, ਤਾਂ ਜੋ ਕੋਈ ਸ਼ਰਾਰਤੀ ਅਨਸਰ ਕੋਈ ਅਪਰਾਧ ਨਾ ਕਰ ਸਕੇ। Bureau report, Jagbani T V.